ਬੱਟਾ ਕਣ।
ਜੀ ਜੀ, ਕਰ ਲੈਂਦੇ ਹਾਂ। ਉਹਨਾਂ ਦਾ ਨੰਬਰ ਹੈਗਾ ਜੀ? ਮੈਂ ਨੰਬਰ ਭੇਜ ਦੇਵਾਂ, ਹੁਣੇ ਕਰ ਲੈਂਦਾ।
ਕੌਣ ਬੋਲਦੇ ਹੋ? ਅੱਛਾ, ਗੱਲ ਸੁਣ ਲਓ, ਇਹ ਬੰਦੇ ਨੇ ਆ ਬੁ/ਲ/ਟ ਮੋਟਰਸਾਈਕਲ ਤੇ ਜਿਹੜਾ ਪੜਾਕੇ ਵਾਲਾ ਸਲੈਂਸਰ ਲਵਾਇਆ ਹੋਇਆ ਤੇ ਪੜਾਕੇ ਮਾਰਦਾ ਸ਼ਹਿਰ 'ਚ ਤੁਰਿਆ ਫਿਰਦਾ। ਤੁਸੀਂ ਸਿਫਾਰਸ਼ ਕਰਦੇ ਹੋ ਇਹਦੀ? ਦੱਸਿਆ ਨਹੀਂ ਤੇ ਇਹਨੂੰ ਸਮਝਾਓ ਫਿਰ। ਨਹੀਂ ਕੋਈ ਸਿਆਣਾ ਬੰਦਾ, ਕੋਈ ਬਜ਼ੁਰਗ ਬੰਦਾ ਜਾਂ ਕੋਈ ਹੋਰ ਬੰਦੇ ਇਹ ਤੇ ਦਹਿਸ਼ਤ ਪਾਉਂਦੇ ਆ ਬਾਜ਼ਾਰਾਂ ਦੇ ਵਿੱਚ ਪੜਾਕੇ ਮਾਰ ਮਾਰ ਕੇ। ਤੇ ਫਿਰ ਆਹ ਲੈ ਗੱਲ ਕਰ, ਆ ਲਾ ਬਈ, ਲਾ ਲਾ। ਇਹਨਾਂ ਨੂੰ ਓਨਾ ਕੁ ਜੁਰਮਾਨਾ ਪਵੇ ਜਿੰਨਾ ਕਿ ਇਹਨਾਂ ਨੂੰ ਪਤਾ ਲੱਗੇ ਬਈ। ਕੀ ਮਾਰਦਾ?
ਦੁਬਾਰਾ ਆ ਜਿਵੇਂ ਕਾਗਜ਼
ਦਬਕਾ ਦੁਬਕਾ ਜਿਹਾ ਮਾਰਦੇ ਆ ਕੋਈ ਮਾੜਾ ਜਿਹਾ।
ਥੋੜਾ ਦੱਬ ਕੇ।
ਇਹ ਤੁਸੀਂ ਕਹਿਣਾ ਦਬ ਕੇ ਮਾਰਦਾ।
ਮਾਨਸਾ।
ਆਨਸਰ।
Sorry sir.
ਆਪ ਕੀ ਕੰਮ ਕਰਦਾ ਤੂੰ?
ਹਾਂਜੀ।
ਕੰਮ ਕੀ ਕਰਦਾ ਹੈ?
ਪੜ੍ਹਦਾ ਜੀ।
ਕਿਹੜੀ ਕਲਾਸ 'ਚ?
ਬੀਟੈਕ।
ਫਿਰ ਤੈਨੂੰ ਕੋਈ ਅਕਲ ਨਹੀਂ ਗਈ ਆ ਮੋਟਰਸਾਈਕਲ ਤੇ ਐਦਾਂ ਪੜਾਕੇ ਮਾਰਦੇ ਤੁਰੇ ਫਿਰਦੇ ਹੋ ਤੁਸੀਂ? ਉਹ ਮਾੜਾ ਮੋਟਾ ਕੋਈ ਦੇਖੋ, ਤੁਸੀਂ ਜੰਗਲਾਂ 'ਚ ਰਹਿੰਦੇ ਹੋ, ਘਰਾਂ 'ਚ ਰਹਿੰਦੇ ਹੋ, ਤੇ ਤੁਹਾਡੇ ਏਦਾਂ ਮਾਰਨ ਦੇ ਨਾਲ ਕੋਈ ਬਜ਼ੁਰਗ ਬੰਦਾ ਕੋਈ ਬਿਮਾਰ ਠਮਾਰ ਦਹਿਲ ਕੇ ਡਿੱਗ ਪਵੇ ਫਿਰ ਕਿੰਨੀ ਤੁਸੀਂ ਦਹਿਸ਼ਤ ਪਾਉਂਦੇ ਹੋ ਸਾਰੇ ਬਾਜ਼ਾਰਾਂ 'ਚ।
ਮਾਰਦੇ ਨਹੀਂ ਸਰ ਪਟਾਕੇ ਸਰ।
ਲੈ ਇਹਨਾਂ ਤੋਂ ਲੈ ਕਾਗਜ਼ ਪੱਤਰ ਸਾਰੇ ਕਢਾ ਇਹਨਾਂ ਤੋਂ।
ਇਹਨੂੰ ਬੌਂਡ ਕਿੱਥੋਂ ਪੁਲਿਸ ਲਾਈਨ ਕਰਦੇ ਕਿ ਇਹਨੂੰ ਬੌਂਡ
ਹੈ ਧੁੰਦ ਦਾ ਨਹੀਂ, ਇਹ ਸਾਰਾ ਆ ਜਾਂਦਾ ਮੋਡੀਫਾਈ ਵਹੀਕਲਾਂ ਦੇ ਵਿੱਚ ਆ ਜਾਂਦਾ। ਜਿੰਨੀਆਂ ਲਾਈਟਾਂ ਹੈਗੀਆਂ ਉਹ ਤੋਂ ਬਾਅਦ ਅਸੀਂ ਨਹੀਂ ਲਾ ਸਕਦੇ ਸੜਕ ਦੇ ਉੱਤੇ। ਰਾਤ ਨੂੰ ਦੇਖੋ ਤੁਸੀਂ, ਇਹਦੀਆਂ ਇੰਨੀਆਂ ਹਾਈ ਬੀਮਸ ਪੈਂਦੀਆਂ ਕਿ ਅੱਗੇ ਆਉਣ ਵਾਲੇ ਵਹੀਕਲ ਨੂੰ ਪਤਾ ਹੀ ਨਹੀਂ ਲੱਗਦਾ। ਤੁਸੀਂ ਕਿਉਂ ਲੋਕਾਂ ਦਾ ਤੁਸੀਂ ਨੁਕਸਾਨ ਤੇ ਤੁਲੇ ਹੋ?
ਸੌਰੀ ਜੀ, ਲਵਾ ਦਿੰਦੇ।
ਹੈਂ?
ਲਵਾ ਦਿੰਦੇ ਸਾਹਿਬ।
ਇਹਦਾ ਕੀ ਮਤਲਬ ਹੋਇਆ?
ਇੱਕ ਆਰਸੀ ਰੀਜਨਲ ਚਾਹੀਦੀ ਹੈ।
ਕਰੋ ਇਹਦਾ ਚਲਾਨ, ਕਰੋ ਇਹਦਾ। ਨਾਲੇ ਲਾਈਟਾਂ ਸਰਦਾਰ ਜੀ, ਇਹ ਲਾਈਟਾਂ ਵੀ ਲਾਓ ਤੇ ਚਲਾਨ ਕਰੋ ਇਹਨਾਂ ਦਾ। ਉਹ ਦੂਜਾ ਕਿੱਥੇ ਗਿਆ ਉਹ?
ਜਿਹਨਾਂ ਫੋਨ ਤੇ ਗੱਲ ਕਰੋ ਨਾ, ਮਾਈਕ ਲੱਗੇ ਹੋਏ ਆ, ਮਾੜਾ ਧਿਆਨ ਰੱਖੋ ਰਿਕਾਰਡਿੰਗ।
ਨਾ ਮੈਂ ਪਤਾ ਮੈਨੂੰ, ਮੈਂ ਤਾਂ ਹੀ ਤਾਂ ਕੀਤੀ ਹੈ। ਨਹੀਂ, ਮੈਂ ਉਹੋ ਜਿਹੀ ਕੀਤੀ ਹੈ। ਇੱਧਰ ਇਹਦਾ ਵੀ ਲਹਾਓ, ਹੈ ਲਹਾ ਦਿਓ ਇਹਦਾ ਵੀ।
ਕਰ ਲੈ ਕਰ ਲੈ ਕਰ ਲੈ
ਕਿਹੜੇ
ਆ ਨੰਬਰ ਹੈ ਕਰ ਰਿਕਵੈਸਟ ਹੈ।
ਕੌਣ?
ਗੁਰਪ੍ਰੀਤ ਸਿੰਘ।
ਕਿਹੜੇ? ਲਿਆ ਦੱਸ। ਹੈਲੋ, ਹਾਂਜੀ, ਮੈਂ ਡੀਐਸਪੀ ਮਨਜੀਤ ਸਿੰਘ ਬੋਲ ਰਿਹਾ ਜੀ।
ਸਰ ਸੌਰੀ, ਇਹ
ਇਹ ਕਾਹਦਾ ਚੌਂਕ ਆ? ਹਾਂ, ਕੋਈ ਜੰਗਲ 'ਚ ਰਹਿਣਾ ਤੂੰ?
ਰਿਕਵੈਸਟ ਹੈ ਸਰ। ਨਹੀਂ ਸਰ, ਮੈਂ ਹੁਣੀ ਓਰੀਜਨਲ ਪਵਾ ਦਿੰਦਾ ਜੀ।
ਹਾਂ, ਓਰੀਜਨਲ ਪਵਾ ਲੈਣਾ ਤੂੰ, ਆਪੇ ਪਵਾਏਂਗਾ। ਹੁਣ ਬੰਦ ਕਰੋ ਇਹਨੂੰ ਮੋਟਰਸਾਈਕਲ, ਜਿਹੜਾ ਇਹਦਾ ਪਤਾ ਲੱਗੇ। ਇਹਦੇ ਕਾਲਜ ਜਿੱਥੇ ਪੜਦਾ ਉੱਥੇ ਲਿਖ ਕੇ ਭੇਜੋ ਵੀ ਇਹ ਜਿਹੜਾ ਮੁੰਡਾ ਨਾਲੇ ਤਾਂ।
ਉਹ ਰੋਂਗ ਸਾਈਡ ਕਿਉਂ ਜਾਈ ਜਾਂਦੇ ਆ? ਇਧਰ ਪਿੱਛੇ ਪਿੱਛੇ ਮੁੜੋ।
ਟ੍ਰੈਫਿਕ ਪੁਲਿਸ ਦੇ ਵੱਲੋਂ ਹੁਣ ਮੋਡੀਫਾਈ ਵਹੀਕਲ ਅਤੇ ਜੁਗਾੜੂ ਰੇਹੜੀਆਂ ਦੇ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਡੀਐਸਪੀ ਦੇ ਵੱਲੋਂ ਅੱਜ ਬੁਲਟ ਤੇ ਪਟਾਕੇ ਪਾਉਣ ਵਾਲਿਆਂ ਦੇ ਚਲਾਨ ਕੱਟੇ ਗਏ ਨੇ। ਜੀ ਹਾਂ, ਦੇਖ ਸਕਦੇ ਹੋ ਕਿ ਮੋਡੀਫਾਈ ਵਹੀਕਲ ਦੇ ਚਲਾਨ ਕੱਟੇ ਗਏ। ਇਸ ਮੌਕੇ ਉੱਤੇ ਵਾਰਨਿੰਗ ਵੀ ਦਿੱਤੀ ਗਈ ਕਿ ਜਿਹੜੇ ਲੋਕਾਂ ਦੇ ਵੱਲੋਂ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾਏਗੀ ਤਾਂ ਉਹਨਾਂ ਦੇ ਨਾਲ ਅਜਿਹਾ ਹੀ ਹੋਏਗਾ। ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਜ਼ਰੂਰ ਕੀਤੀ ਜਾਏਗੀ ਜਿਹੜੇ ਵੀ ਲੋਕ ਟ੍ਰੈਫਿਕ ਦੀ ਨਿਯਮਾਂ ਦੀ ਉਲੰਘਣਾ ਕਰਨਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਪੁਲਿਸ ਦੇ ਵੱਲੋਂ ਕਿਵੇਂ ਭੰਨੇ ਗਏ ਨੇ ਮੋਡੀਫਾਈ ਵਹੀਕਲ ਜਿਹੜੇ ਨੇ, ਤੇ ਨਾਲ ਹੀ ਇਸ ਮੌਕੇ ਦੇ ਉੱਤੇ ਵਾਰਨਿੰਗ ਵੀ ਦਿੱਤੀ ਗਈ ਹੈ। ਬੁਲਟ ਤੇ ਪਟਾਕੇ ਪਾਉਣ ਵਾਲਿਆਂ ਨੂੰ ਵੀ ਫੜ ਕੇ ਉਹਨਾਂ ਦੇ ਮੋਟੇ ਚਲਾਨ ਕੱਟੇ ਗਏ ਨੇ। ਕਿ ਕੁਝ ਪੁਲਿਸ ਦਾ ਇਸ ਪੂਰੇ ਮਾਮਲੇ ਦੇ ਉੱਤੇ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾਵਾਂਗੇ। ਬਠਿੰਡਾ ਤੋਂ ਸੋਨੂ ਟੁਟੇਜਾ ਦੀ ਰਿਪੋਰਟ, now India Punjabi.